New Holland 3630, 3602, ਦੋਨੇ ਟਰੈਕਟਰ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਨਵੇਂ, ਪੂਰੇ ਨਵੇਂ ਟਰੈਕਟਰ ਆ ਤੇ ਦੇ ਆਪਾਂ ਜਾਇਜ਼ ਰੇਟ 'ਚ ਹੀ ਦੇਣੇ ਆ। ਇਹ ਵੀ ਤੁਸੀਂ ਕਹੋਗੇ ਵੀ ਕੀ ਗੱਲ ਆ। ਪਹਿਲਾਂ ਟਰੈਕਟਰ ਚੈੱਕ ਕਰਾ ਦਿੰਦੇ ਆ ਹਨਾ। ਆਪਣੇ ਨਾਲ ਹੈਗਾ ਵੀਰਾ ਦਵਿੰਦਰ, ਜਗਰਾਉਂ ਏਜੰਸੀ ਦੇ ਵਿੱਚ, ਆਪਾਂ New holland ਦੀ ਏਜੰਸੀ ਦੇ ਵਿੱਚ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਠੀਕ ਹੈ ਜੀ, ਠੀਕ ਆ।
ਚਲੋ ਚੜ੍ਹਦੀ ਕਲਾ। ਇਹ ਆ ਗਿਆ ਵੀਰੇ 3630 ਹਨਾ?
ਹਾਂਜੀ, special edition.
3630। ਤੇ ਇਹ ਵੀਰਾਂ ਨੂੰ ਆਪਾਂ ਘੁੰਡ ਚੱਕੀਏ ਵੀ ਆਪਾਂ ਜਾਇਜ਼ ਰੇਟ ਤੇ ਕਾਹਤੋਂ ਦੇ ਦੇਣੇ ਆ?
ਹਾਂਜੀ ਹਾਂਜੀ।
ਕੀ ਚੱਕਰ ਆ ਵੀ ਇਹ ਆਪਾਂ ਕੱਟੇ ਆ ਟਰੈਕਟਰ ਜਾਂ ਕਿਵੇਂ ਆ?
ਹਾਂਜੀ, ਇਹ ਟਰੈਕਟਰ ਆਪਣੇ ਵਿੱਚ ਕੱਟੇ ਹੋਏ ਆ ਜੀ, ਟਰੈਕਟਰ ਦੇ ਵਿੱਚ।
ਅੱਛਾ, ਇਹ ਕੱਟੇ ਹੋਏ ਆ।
ਹਾਂ ਹਾਂ।
ਤੇ ਇਹ ਕਿੰਨਾ ਮਾਡਲ ਆ ਵੀਰੇ?
ਇਹ 2023 ਮਾਡਲ ਆ ਜੀ ਟਰੈਕਟਰ।
ਇਹ ਤਾਂ ਨਵਾਂ ਹੀ ਹੋ ਗਿਆ, 24 ਚੱਲਦਾ ਪਿਆ।
ਹਾਂਜੀ ਹਾਂਜੀ ਹਾਂਜੀ।
ਵੀ ਸਾਰਾ ਕੁਝ ਨਾਲ ਦਾ ਹੀ ਆ ਟਾਇਰ ਟੂਰ?
ਹਾਂ, ਸਾਰਾ ਟਰੈਕਟਰ ਓਰੀਜਨਲ ਆ ਜੀ, A to Z ਚੀਜ਼ ਕਿਵੇਂ ਹੈਗੀ ਆ ਟਰੈਕਟਰ ਦੀ।
ਇਹ ਤੁਹਾਡੇ ਇੱਥੇ ਹੀ ਸਾਰਾ ਕੁਝ ਇੱਥੇ ਹੀ ਚੱਲਿਆ ਨਾ?
ਹਾਂਜੀ ਹਾਂਜੀ, ਇੱਥੇ ਚੱਲਿਆ ਆਪਾਂ। ਹਾਂ, ਲੋਕਲੀ ਜਨੇਤਪੁਰੇ ਪਿੰਡ ਤੋਂ ਟਰੈਕਟਰ ਕੱਟਿਆ ਹੋਇਆ ਵਾ, ਜਨੇਤਪੁਰਾ ਜਗਰਾਉਂ ਤਹਿਸੀਲ ਦਾ ਪਿੰਡ ਆ।
ਆਪਣੀ ਏਜੰਸੀ 'ਚੋਂ ਗਿਆ।
ਹਾਂ, ਉਹ ਟਰੈਕਟਰ ਦੇ ਕੇ 4 ਵੀਲ ਟਰੈਕਟਰ ਲੈ ਗਏ।
ਠੀਕ ਆ ਵੀਰੇ। ਓਕੇ, ਉਹ ਜਿਵੇਂ ਜਿਵੇਂ ਜ਼ਿਮੀਂਦਾਰ ਦਾ ਹੁੰਦਾ ਕਿਸਾਨ ਵੀਰ ਦਾ ਹਨਾ।
ਹਾਂਜੀ ਹਾਂਜੀ ਹਾਂਜੀ, ਪਹਿਲਾਂ ਉਹਨਾਂ ਨੇ 2 ਵੀਲ ਲੈ ਲਿਆ ਟਰੈਕਟਰ 23 ਦੇ ਵਿੱਚ, ਹੁਣ ਉਹਨਾਂ ਨੂੰ ਲੱਗਾ ਵੀ 4 ਵੀਲ ਟਰੈਕਟਰ ਦੀ ਲੋੜ ਆ।
ਹਾਂ, ਉਹਨਾਂ ਨੇ ਆਉਣਾ।
ਆਪਾਂ ਇਹ ਟਰੈਕਟਰ ਰੱਖ ਕੇ ਉਹਨਾਂ ਨੂੰ 4 ਵੀਲ ਟਰੈਕਟਰ ਦੇਤਾ।
ਠੀਕ ਆ ਵੀਰੇ।
ਹਾਂਜੀ
ਰੇਟ ਆਪਾਂ ਤੁਹਾਨੂੰ ਦੋਵਾਂ ਦਾ ਐਂਡ ਤੇ ਦੱਸਦੇ ਹਾਂ, ਡਿਸਕਲੋਜ਼ ਕਰਦੇ ਹਾਂ। ਤੁਹਾਨੂੰ ਦੱਸਿਆ ਭਾਅ ਸਿਰ ਹੀ ਦੇ ਦੇਣੇ ਆਪਾਂ, ਕੋਈ ਜ਼ਿਆਦਾ ਨਹੀਂ ਲੈਣੇ ਪੈਸੇ। ਟਰੈਕਟਰ ਪਹਿਲਾਂ ਚੈੱਕ ਕਰ ਲਓ ਤੁਸੀਂ, ਟਾਇਰ ਚਾਰੇ ਨਵੇਂ ਵੀਰੇ ਹਨਾ?
ਹਾਂਜੀ, ਟਰੈਕਟਰ ਵੀ MRF ਦੇ ਟਾਇਰਾਂ 'ਚ ਆ ਜੀ।
ਹਿੱਸਾ ਦਾ। ਅੱਛਾ, MRF ਦੇ।
ਹਾਂਜੀ।
ਤੇ ਇਹ ਵੀਰੇ ਟੌਪ ਮਾਡਲ ਆ?
ਹਾਂ, ਟੌਪ ਮਾਡਲ ਆ ਜੀ, ਐਡੀਸ਼ਨ ਟੌਪ ਮਾਡਲ ਆ ਗਿਆ।
special edition, ਐਡਜਸਟੇਬਲ ਸੀਟਾਂ ਵਾਲਾ।
ਹਾਂ,
ਕਹਿਣ ਦਾ ਮਤਲਬ ਜੋ ਐਡੀਸ਼ਨ ਚ ਆਉਂਦਾ ਟੌਪ 'ਚ ਸਾਰਾ ਕੁਝ, ਛਤਰੀ ਛੁਤਰੀ ਹਨਾ।
ਟੌਪ 'ਚ, ਹਾਂ। ਹਾਂਜੀ ਹਾਂਜੀ,
ਤੇ ਟਾਇਰ ਨੂੰ ਦਿਖਾ ਦੇ ਪਿਛਲੇ ਵੀ, ਵੈਸੇ ਤਾਂ ਵੀਰਾਂ ਨੂੰ 23 ਮਾਡਲ ਤੇ ਪਤਾ ਲੱਗ ਹੀ ਜਾਣਾ।
ਪਤਾ ਹੀ ਲੱਗ ਜਾਣਾ ਜੀ, 90 95 ਪੈਸੇ ਵਾਂਗੂ ਟਾਇਰ ਹੀ ਖੜੇ ਆ ਜੀ ਟਰੈਕਟਰ ਦੇ।
ਹਾਲੇ ਤਾਂ ਆਵੇ ਆ ਵੀ ਧੁੰਦਲੇ ਧੁੰਦਲੇ ਆ ਵੀ ਪਏ ਉੱਪਰਲੇ ਮਾਰ ਕੇ ਵੀ ਸਾਰੇ ਐਨ ਨਵੇਂ ਟਾਇਰ ਹਨ ਨਵੇਂ। ਤੇ ਇਹਦੀ ਪੂਰੀ ਜਾਣਕਾਰੀ ਤਾਂ ਆਪਣੇ ਪੇਜ ਤੇ ਪਈ ਪਈ ਆ ਆਲਰੇਡੀ। ਇਹਨੂੰ ਪਿੱਛੋਂ ਵੀ ਆ ਜਾ ਵੀ, ਪਿੱਛੋਂ ਵੀ ਦਿਖਾ ਦਈਏ ਟਰੈਕਟਰ ਨੂੰ। ਮੈਂ ਟਰੈਕਟਰ ਕਿਤੋਂ ਵੀ ਕੋਈ ਉਹ ਨਹੀਂ ਹੈਗਾ ਵੀ ਭੰਨਿਆ ਤੋੜਿਆ। ਟਰੈਕਟਰ ਸਾਰੇ ਦੀ ਤੁਸੀਂ ਕੰਡੀਸ਼ਨ ਚੈੱਕ ਕਰ ਲਓ।
ਸਾਰਾ ਜੈਨੂਅਨ ਟਰੈਕਟਰ ਆ ਜੀ।
ਹਾਂ, ਇਹਦਾ ਕੋਈ ਪਾਰਟ ਖੁੱਲਾ ਖੱਲਾ ਹੋਵੇ
ਨਹੀਂ ਨਹੀਂ, ਟਰੈਕਟਰ ਦੀਆਂ ਸਰਵਿਸਾਂ ਹੀ ਹੋਈਆਂ ਜੀ ਬਸ, ਤਿੰਨ ਸਰਵਿਸਾਂ ਟਰੈਕਟਰ ਦੀਆਂ ਹੋਈਆਂ, 50 ਤੇ ਹੋਈ ਆ, 300 ਘੰਟੇ ਤੇ, ਤੇ 600 ਵਾਲੀ ਹੋਈ ਆ।
ਬਸ ਸਰ। ਤੇ 600
ਹਾਂਜੀ, 750 ਘੰਟਾ ਟਰੈਕਟਰ ਚੱਲਿਆ ਹੋਇਆ ਬਾਈ ਹੁਣ।
ਲਓ ਜੀ।
ਹਾਂ
ਤੇ ਉਹ ਵੀ ਸਾਰਾ ਕੋਈ ਏਜੰਸੀ ਦੇ ਵਿੱਚੋਂ ਜੈਨੂਅਨ ਸਾਰਾ।
ਹਾਂ, ਜੈਨੂਅਨ ਹੀ ਹੋਈਆਂ ਜੀ, ਹੋਰ ਕੋਈ ਕੰਮ ਹੀ ਨਹੀਂ ਹੋਇਆ ਟਰੈਕਟਰ ਦਾ। ਹਾਂ, ਬਸ ਤਿੰਨ ਸਰਵਿਸਾਂ ਹੀ ਹੋਈਆਂ ਹੋਈਆਂ ਟਰੈਕਟਰ ਦੀਆਂ।
ਬਹੁਤ ਠੀਕ, ਠੀਕ ਹੈ ਵੀਰੇ। ਆ ਜਾ ਵੀ ਇਹਨਾਂ ਨੂੰ ਇੱਧਰਲੇ ਜੀ।
ਹਾਂਜੀ,
ਇਹ ਆ ਗਿਆ ਆਪਣਾ,
ਇਹ 3602 ਆ ਗਿਆ ਜੀ।
ਇਹ 3602 ਆ ਗਿਆ।
ਹਾਂ, ਇਹ 4 ਵੀਲ ਡਰਾਈਵ ਦੇ ਵਿੱਚ ਆ ਗਿਆ ਟਰੈਕਟਰ।
ਇਹ 4 ਆ ਜਾ ਇਹਨਾਂ ਨੂੰ ਅੱਗੇ ਲੰਘ ਚੱਲ। ਇਹ ਆ ਗਿਆ 4 ਵੀਲ ਦੇ ਵਿੱਚ 3602 New holland।
ਹਾਂਜੀ, 2 ਜੀ।
ਇਹਦੇ 'ਚ ਵੀ ਕੋਈ ਆਉਂਦਾ ਵੀਰੇ ਟੌਪ ਮਾਡਲ ਜਾਂ ਥੱਲੇ ਕਿ ਨਹੀਂ?
ਵੈਸੇ ਇਹ ਟੌਪ ਮਾਡਲ ਹੀ ਆ ਜੀ, ਇਹ ਕਿਹੜਾ 9524 ਦੇ ਟਾਇਰਾਂ ਦੇ ਵਿੱਚ ਤੇ ਫਾਈਬਰ ਦੀ ਛਤਰੀ ਚ ਆਉਂਦਾ ਵਾ।
ਓਕੇ, ਇਹ ਉਹ ਵਾਲਾ ਟਰੈਕਟਰ ਨਾ ਜਿਹਦੇ ਅਗਲੇ ਟਾਇਰ ਵੱਡੇ ਕਰਤੇ ਸੀ ਵੀਰੇ?
ਹਾਂ, ਹਾਂਜੀ, ਇਹ ਚ ਇੱਕ 8320 ਦੇ ਟਾਇਰਾਂ ਚ ਆਉਂਦਾ 4 ਵੀਲ ਡਰਾਈਵ ਦੇ ਵਿੱਚ ਬਿਨਾ ਫਾਈਬਰ ਦੀ ਛਤਰੀ ਤੋਂ, ਤੇ ਇੱਕ ਇਹ ਆਉਂਦਾ 9524 ਦੇ ਟਾਇਰਾਂ 'ਚ, ਇਹਦਾ ਹਿੱਸਾ ਮੂਹਰੇ CNH ਦਾ ਆ ਗਿਆ ਆਪਣਾ, ਜਿਹੜਾ ਐਡੀਸ਼ਨ ਨੂੰ ਆਉਂਦਾ ਵਾ।
ਅੱਛਾ ਜੀ। ਹਾਂ, ਓਕੇ, ਇਹਦਾ ਸਾਰਾ ਕੁਝ
ਹਾਂ, ਟਾਇਰ ਸਾਈਜ਼ ਵੀ ਐਡੀਸ਼ਨ ਵਾਲਾ ਹੀ ਆ ਇਹਦਾ। ਹਾਂ, ਮਗਰ ਇਹ 14 ਦੇ ਟਾਇਰਾਂ 'ਚ ਆ ਗਿਆ ਟਰੈਕਟਰ, ਸਿੱਧੇ ਐਕਸਲਾਂ ਦੇ ਵਿੱਚ, ਸ਼ਟਲ ਗੇਅਰ ਆ ਟਰੈਕਟਰ ਨੂੰ, ਤੇ 16+16 ਇਹ ਟਰੈਕਟਰ ਦੀਆਂ ਗੇਅਰ ਦੀਆਂ ਸਪੀਡਾਂ ਵਾ, 16 ਫਾਰਵਰਡ 16 ਰਿਵਰਸ।
ਠੀਕ ਆ ਵੀਰੇ। ਓਕੇ, ਹਾਂ, ਇਹਦੀ ਆਪਾਂ ਵੀਡੀਓ ਇਹਦੀ ਵੀ ਕਰੀ ਸੀ, 16 ਪਲੱਸ 16।
ਹਾਂ, ਇਹ 50 ਹਾਰਸ ਪਾਵਰ ਦਾ ਟਰੈਕਟਰ ਆ ਜੀ।
ਹਾਂ, ਵਿਦ ਸ਼ਟਲ।
ਹਾਂ, ਵਿਦ ਸ਼ਟਲ ਗੇਅਰ, ਇਹ ਸ਼ਟਲ 'ਚ ਹੀ ਆਉਂਦਾ ਵਾ ਜੀ ਟਰੈਕਟਰ।
ਹਾਂ, ਆ ਜਾ ਪਿੱਛੋਂ ਹੀ ਵੀਰਾਂ ਨੂੰ ਦਿਖਾ ਦੇ ਵੀ ਸਿੱਧੇ ਐਕਸਲਾਂ 'ਚ ਹੈ, ਜਿਹੜੇ ਵੀਰਾਂ ਨੂੰ ਸਿੱਧੇ ਐਕਸਲ ਚਾਹੀਦੇ ਨਾ, ਕਿਉਂਕਿ ਵੀਰਾਂ ਦੀ ਆਪੋ ਆਪਣੀ ਚੁਆਇਸ ਹੁੰਦੀ ਆ ਹਨਾ ਜੀ। ਇਹ ਆ ਗਿਆ ਸਿੱਧੇ ਐਕਸਲਾਂ 'ਚ। ਦੂਜੇ ਦੇ ਆਪਣੇ ਦੇ ਆ ਗਿਆ ਇੱਧਰ ਰਿਐਕਸ਼ਨ ਵਾਲਾ ਸਿਸਟਮ। ਇਹ ਆਪਣੇ ਵੀਰਾਂ ਨੂੰ ਪਤਾ ਹੀ ਐਡੀਸ਼ਨ ਦੇ ਜਿਹੜਾ ਆਉਂਦਾ, ਐਡੀਸ਼ਨ ਦੇ ਵਿੱਚ ਤਾਂ ਉਹੀ ਹੁੰਦਾ ਹਨਾ, ਤੇ ਇਹ ਸਿੱਧੇ ਐਕਸਲਾਂ 'ਚ ਆ ਗਿਆ।
ਹਾਂ, ਐਡੀਸ਼ਨ ਤਾਂ ਆਉਂਦਾ ਹੀ ਆਪਣਾ ਜੀ। ਹਾਂਜੀ,
ਤੇ ਇਹ ਵੀਰੇ ਕਿੰਨਾ ਕੁ ਚੱਲਿਆ ਚੱਲਿਆ?
ਇਹ ਆਪਾਂ ਚੈੱਕ ਕਰ ਲੈਂਦੇ ਹਾਂ ਜੀ ਮੀਟਰ।
ਦੇਖ ਲਓ ਮਾੜਾ ਜਿਹਾ।
685 ਘੰਟੇ ਚੱਲਿਆ ਜੀ ਟਰੈਕਟਰ।
685, ਕਹਿਣ ਦਾ ਮਤਲਬ ਦੋਵੇਂ 7-700 ਹੀ ਲਾ ਲਓ ਯਾਰ।
ਹਾਂਜੀ, ਹਾਂ, ਉੱਥੇ ਕੀ ਤੱਕ ਲਓ ਜੀ ਟਰੈਕਟਰ ਦੋਨੇ।
ਹਾਂ, ਇਹਦੀ ਵੀ ਸਰਵਿਸਾਂ ਹੁੰਦੀਆਂ ਹੀ ਹੋਈਆਂ।
ਹਾਂ, ਇਹਦੀਆਂ ਵੀ ਮੰਨ ਤਿੰਨ ਹੀ ਹੋ ਜਾਣੀਆਂ ਜੀ।
ਹਾਂ, ਉਹਦੀਆਂ ਵੀ ਤਿੰਨ ਆ, ਇਹਦੀਆਂ ਵੀ ਤਿੰਨ।
ਹਾਂ,
ਇਹਨਾਂ ਟਰੈਕਟਰਾਂ 'ਚ ਵੀਰੇ ਦੋਵਾਂ 'ਚ ਉੱਦਾਂ ਫਰਕ ਕੀ ਆ? ਦੋਨੇ 50-50 HP ਆ ਹਨਾ?
ਨਹੀਂ, ਇਹ 55 ਕੈਟਾਗਰੀ ਦਾ ਟਰੈਕਟਰ ਹੈ ਜੀ ਐਡੀਸ਼ਨ।
ਅੱਛਾ, ਇਹ 55 ਕੈਟਾਗਰੀ ਦਾ।
ਹਾਂ, ਟਰਬੋ ਲੱਗੀ ਆ, ਪੰਪ ਰੂਟਰੀ ਚ ਆ ਗਿਆ ਟਰੈਕਟਰ ਦਾ, ਪੇਂਟ ਮੈਟੈਲਿਕ ਆ ਗਿਆ, ਰੈਸਟ ਆਰਮ ਵਾਲੀ ਸੀਟ ਆ ਗਈ ਟਰੈਕਟਰ ਨੂੰ।
ਓਕੇ, ਇਹਦਾ ਪੇਂਟ ਦੂਸਰਾ ਆ ਗਿਆ।
ਹਾਂ, ਹਾਂਜੀ, ਇਹ ਤਾਂ ਫਿਰ 50 ਹਾਰਸ ਪਾਵਰ ਚ ਬਿਨਾਂ ਟਰਬੋ ਮੈਕੋ ਦੇ ਪੰਪ ਚ ਟਰੈਕਟਰ ਆ ਗਿਆ।
ਹਾਂ
ਇਹ ਚ ਫਿਰ ਸ਼ਟਲ ਗੇਅਰ ਨਹੀਂ ਗਏ, ਇਹਦੀਆਂ ਸਪੀਡਾਂ ਗੇਅਰ ਦੀਆਂ 12+3 ਆ, ਇਹਦੀ ਗੇਅਰ ਦੀ ਟੈਕਨੋਲੋਜੀ ਯੂਜੀ ਗੇਅਰ ਚ ਆ ਗਿਆ ਇਹ ਟਰੈਕਟਰ। ਹਾਂ, ਇਹ ਚੀਜ਼ਾਂ ਦਾ ਫਰਕ ਆ ਜੀ ਟਰੈਕਟਰਾਂ 'ਚ।
ਹਾਂ, ਇਹ
ਇਹ 4 ਵੀਲ ਡਰਾਈਵ ਚ ਆ, ਉਹ 2 ਵੀਲ ਡਰਾਈਵ ਚ ਆ ਗਿਆ ਟਰੈਕਟਰ।
ਅੱਜ ਆਪਾਂ ਵੀਰਾਂ ਨੂੰ ਇਹ ਵੀ ਜਾਣਕਾਰੀ ਸਾਰੀ ਵੀਰਾਂ ਨੂੰ ਆਪਾਂ ਦੱਸ ਹੀ ਦਿੱਤੀ ਆ।
ਹਾਂਜੀ,
ਇਹਦਾ ਮਾਈਕੋ ਪੰਪ ਆ ਗਿਆ, ਇਹਨਾਂ ਨੂੰ ਦਿਖਾ ਦੇ ਇੱਧਰ ਵੀਰਾਂ ਨੂੰ। ਤੇ ਇਹ ਬਿਨਾਂ ਟਰਬੋ ਤੋਂ ਆ ਇਹਦਾ।
ਇਹ ਬਿਨਾਂ ਟਰਬੋ ਤੋਂ ਹੀ ਆਉਂਦਾ ਜੀ ਟਰੈਕਟਰ, ਕਿਹੜਾ 3602 ਆ ਗਿਆ।
ਬਸ, ਹਾਂ, ਇਹਦਾ ਇੰਜਣ ਆਪਦਾ ਹੀ, ਮਤਲਬ ਸਿੱਧਾ ਜ਼ੋਰ ਜਿਹੜਾ ਲਾਉਂਦਾ ਉਹ ਆਪਦਾ ਹੀ ਆ, ਇੰਜਣ ਵੀ ਬਿਨਾਂ ਟਰਬੋ ਤੋਂ।
ਹਾਂਜੀ,
ਉਹ ਆ ਗਿਆ ਵਿਦ ਟਰਬੋ। ਤੇ ਟਰੈਕਟਰ ਦੋਵੇਂ ਸਾਫ਼ ਸੁਥਰੇ ਆ, ਟਾਇਰ ਟੱਪਾ ਐਨ ਓਕੇ ਆ। ਇਹ
ਦੋਨੇ ਟਰੈਕਟਰਾਂ ਦੇ ਟਾਇਰ ਵੀ MRF ਹੀ ਆ ਜੀ, ਇਹਦੇ 3602 ਦੇ ਵੀ, ਐਡੀਸ਼ਨ ਦੇ ਵੀ MRF ਹੀ ਆ ਟਾਇਰ।
ਦੋਨਾਂ ਦੇ MRF ਆ ਵੀਰੇ? ਓਕੇ, ਦੋਨੇ MRF ਹੀ ਆ।
ਹਾਂਜੀ,
ਤੇ ਇਹ ਤਾਂ ਵੀਰਾਂ ਨੂੰ ਪਤਾ ਹੀ ਆ ਨਾ ਵੀ ਆਪਣਾ ਰੂਟਰ ਪੰਪ ਚ ਆਉਂਦਾ।
ਦੋਨੇ ਟਰੈਕਟਰ ਫਸਟ ਓਨਰ ਆ ਜੀ, ਜਗਰਾਉਂ ਦੇ ਨੰਬਰ ਆ ਟਰੈਕਟਰਾਂ ਦੇ ਦੋਨਾਂ ਦੇ।
ਲਓ ਜੀ।
ਤੇ ਇਹ ਟਰੈਕਟਰ ਕੈਸ਼ ਦਾ ਵਾ ਜੀ, ਇਹ ਟਰੈਕਟਰ ਆਪਾਂ ਕਲੀਅਰ ਕੀਤਾ, ਯਾਨੀ ਕਿ ਉਹ NOC ਮਿਲੂਗੀ ਟਰੈਕਟਰ ਦੀ।
ਉਹ NOC ਮਿਲੂਗੀ।
ਹਾਂ,
ਠੀਕ ਆ, ਆਪਾਂ ਰੇਟ ਤੋਂ ਵੀ ਘੁੰਡ ਚੱਕ ਦਈਏ।
ਹਾਂਜੀ,
ਦੋਨਾਂ ਦਾ ਜਾਇਜ਼ ਜਾਇਜ਼ ਮੰਗਿਓ ਵੀ ਦੋਨੇ ਟਰੈਕਟਰ ਆਪਾਂ ਕਿਵੇਂ ਦੇ ਇੱਕ ਦਾ ਇੱਕ ਇੱਕ ਦਾ ਦੱਸੋ, ਵੀਰਾਂ ਨੂੰ ਭੁਲੇਖਾ ਨਾ ਪੈ ਜੇ।
ਨਹੀਂ, ਹਾਂਜੀ,
ਹਾਂ, ਵੀ ਇਹ ਆਪਾਂ ਟਰੈਕਟਰ ਕਿੰਨੇ ਦਾ ਦੇਵਾਂਗੇ?
ਇਹ ਟਰੈਕਟਰ ਆਪਾਂ 8,30,000 ਦਾ ਦੇ ਦਾਂਗੇ, ਬਾਕੀ ਕੋਈ ਨਾ, ਹਾਂ, ਮੌਕੇ ਤੇ ਕਰ ਲਾਂਗੇ ਮਾਨ ਤਾਣ।
ਦੇ ਦਾਂਗੇ, ਮਾਨਤਾ ਨਾ ਜੋ ਹੋ ਜੂ। ਇਹਦਾ ਵੀਰੇ
ਹਾਂਜੀ, ਕਰ ਲਾਂਗੇ।
ਇਹ ਵੀ ਟਰੈਕਟਰ ਇੰਨੇ ਕੁ ਦਾ ਹੀ ਦੇ ਦਾਂਗੇ ਜੀ, 830 ਦਾ ਇਹ ਵੀ ਦੇ ਦਾਂਗੇ। ਬਾਕੀ ਹਾਂ, ਮੌਕੇ ਤੇ ਕਰ ਲਾਂਗੇ ਇਹਦਾ ਵੀ।
ਇਹਦੇ 'ਚ ਵੀ ਹੋ ਜੂ। ਇਹ ਕਿੰਨਾ ਮਾਡਲ ਸੀਗਾ?
ਇਹ ਦੋਨੇ ਟਰੈਕਟਰ 23 ਮਾਡਲ ਹੀ ਆ ਜੀ। ਆ ਵੀ 23 ਆ, ਆਹ ਵੀ 23 ਆ।
ਦੋਨੇ ਟਰੈਕਟਰ। ਹਾਂ, ਇਹ ਟਰੈਕਟਰ ਦੋਨੇ 23 ਮਾਡਲ ਆ।
ਹਾਂਜੀ।
ਫਰਕ ਕੀ ਆ ਵੀ ਇਹ ਹੈਗਾ 50 HP, ਇਹ ਆ ਗਿਆ 55 HP ਕੈਟਾਗਰੀ 'ਚ।
ਹੋਰ ਹਾਂ,
ਇਹ ਆ ਗਿਆ rotary pump, shuttle gear, rotary pump ਤੇ ਟਰਬੋ।
ਟਰਬੋ। ਹਾਂਜੀ
ਇਹ ਮਾਈਕੋ ਪੰਪ ਬਿਨਾਂ ਟਰਬੋ ਤੋਂ।
ਹਾਂਜੀ।
ਤੇ ਇਹ ਆ ਗਿਆ 4x4, ਕਿਉਂਕਿ ਵੀਰਾਂ ਨੇ ਨਾ ਕੰਪੈਰੀਜ਼ਨ ਕਰਨਾ ਐਂਡ ਤੇ ਵੀਡੀਓ ਤੇ।
ਹਾਂ ਹਾਂ, ਬਿਲਕੁਲ ਸਹੀ ਹੈ ਜੀ।
ਇਹ 4x4 ਆ, ਪਿਛਲੇ ਟਾਇਰ ਇਹਦੇ ਆ ਗਏ 14 ਦੇ, 14 9 28, ਤੇ ਅਗਲੇ ਟਾਇਰ 9 5 24।
ਇਹ ਟੂ ਵੀਲ ਡਰਾਈਵ ਆ ਗਿਆ 14 ਦੇ। ਹਾਂਜੀ ਹਾਂਜੀ। 9 5 24।
ਇਹ ਆਪਣਾ ਆ ਗਿਆ 16 9 28 ਚ ਟੂ ਵੀਲ। ਰੇਟ ਤਾਂ ਸੇਮ ਆ, ਮਾਡਲ ਸੇਮ ਆ, ਵੀ ਟਰੈਕਟਰ ਵੱਡੀ ਕੈਟਾਗਰੀ ਚ ਆ ਗਿਆ।
ਹਾਂ ਹਾਂ।
ਇਹ ਜਿਵੇਂ ਜੋ ਚੀਜ਼ ਵੀਰ ਅੱਜ ਕੱਲ੍ਹ ਭਾਲਦੇ ਆ, ਸਾਰਾ ਕੁਝ ਇਹਦੇ ਚ ਹੈਗਾ, ਹੈਗਾ ਇਹਦੇ ਚ ਵੀ ਆ।
ਹਾਂਜੀ।
ਇਹ 50 ਚ ਆ, 55 ਚ ਆ। ਫਰਕ ਤੁਹਾਨੂੰ ਸਾਰੇ ਦੱਸ ਦਿੱਤੇ ਆ। ਟਰੈਕਟਰਾਂ ਦੀ ਇੱਕ ਵਾਰੀ ਸ਼ਕਲ ਬੰਦਾ ਵਿਖਾ ਦੇ, ਟੌਪ ਮਾਡਲ ਆ।
ਪੂਰੇ ਸਾਫ ਸੁਥਰੇ ਟਰੈਕਟਰ ਆ ਜੀ, ਜੈਨੂਅਨ ਟਰੈਕਟਰ ਆ, 23 ਮਾਡਲ ਆ, ਵੈਸੇ ਸਾਫ ਸੁਥਰੇ ਹੋਣੇ ਜੀ ਟਰੈਕਟਰ ਇਹ।
ਹਾਂ, ਲੱਗ ਗਿਆ ਕਿ ਇਹਨਾਂ ਨੂੰ ਦਿਖਾ ਦੇ। ਹਾਂ, ਦੋਨਾਂ ਨੂੰ ਟੌਪ ਮਾਡਲ ਛਤਰੀਆਂ ਨੇ।
ਹਾਂ ਹਾਂਜੀ।
ਤੇ ਉਹਦੇ ਵੀ ਨਾਲ ਹੀ ਆਈ ਆ ਵੀਰੇ ਛਤਰੀ
ਹਾਂ, ਇਹਨੂੰ ਵੀ ਨਾਲ ਹੀ ਆਉਂਦੀ ਆ ਜੀ ਟਰੈਕਟਰ ਨੂੰ ਇਹਨੂੰ।
ਏਜੰਸੀ ਵੱਲੋਂ ਹੀ, ਕੰਪਨੀ ਵੱਲੋਂ ਹੀ।
ਹਾਂਜੀ, ਕੰਪਨੀ ਵੱਲੋਂ ਹੀ ਆਉਂਦੀ ਆ ਇਹ।
ਤੇ ਇਹਦੀ ਛਤਰੀ ਵੀ ਕੰਪਨੀ ਵੱਲੋਂ ਹੀ।
ਹਾਂ, ਇਹਨੂੰ ਤਾਂ ਨਾਲ ਹੀ ਆਉਂਦੀ ਆ ਇਹਨੂੰ।
ਡਿਸਟ੍ਰੀਬਿਊਟਰ ਦੋਨਾਂ ਨੂੰ ਨਾਲ ਆ ਵੀਰੇ।
ਹਾਂ, ਡਬਲ ਡਿਸਟ੍ਰੀਬਿਊਟਰ ਦੋਨਾਂ ਨੂੰ ਲੱਗੇ ਹੋਏ ਆ।
ਪਿੱਛੇ ਆ ਜਾ ਵੀ। ਓਕੇ, ਡਬਲ ਡਿਸਟ੍ਰੀਬਿਊਟਰ ਆ,
ਹਾਂਜੀ, ਬਾਕੀ ਡੰਡਾ, ਡਰਾਈਵਰ, ਹੁੱਕ ਹਾਂ, ਇਹ ਨਾਲ ਆ ਜੀ ਟਰੈਕਟਰਾਂ ਦੇ।
ਇਹ ਨਾਲ ਮਿਲੂ। ਹਾਂ, ਇਹਨੂੰ ਵੀ ਡਿਸਟ੍ਰੀਬਿਊਟਰ ਲੱਗਿਆ ਹੋਇਆ। ਲਓ ਜੀ, ਇਹਨੂੰ ਵੀ ਡਿਸਟ੍ਰੀਬਿਊਟਰ ਓਰੀਜਨਲ ਕੰਪਨੀ ਵੱਲੋਂ ਫਿਟਿੰਗ ਵਾਲਾ, ਜੇ ਕਿਸੇ ਨੂੰ ਚਾਹੀਦਾ।
ਹਾਂਜੀ ਹਾਂਜੀ।
ਤੇ ਫੰਕਸ਼ਨ ਆਪਾਂ ਤੁਹਾਨੂੰ ਸਾਰੇ ਦੱਸ ਹੀ ਦਿੱਤੇ ਆ ਤੇ ਰੇਟ ਵੀ ਵੀਰੇ ਨੇ ਦੱਸ ਦਿੱਤਾ। ਟਰੈਕਟਰ ਐਨ A1 ਆ, ਟਨਾ ਟਨ ਦੋ ਆ ਗਿਆ। ਤੇ ਵੀਰੇ ਮਾੜਾ ਐਡਰੈਸ ਆਪਣੇ ਵੀਰਾਂ ਨੂੰ ਦੱਸ ਦਿੰਦੇ ਜੀ।
ਇਹ ਆਪਣੀ New Holland tractor agency Sidhwan road ਤੇ ਆਈ, ਬਿਜਲੀ ਘਰ ਦੇ ਸਾਹਮਣੇ,
ਇਹ ਠੀਕ ਆ, ਜਗਰਾਉਂ ਦੇ ਵਿੱਚ।
ਜਗਰਾਉਂ ਦੇ ਵਿੱਚ। ਹਾਂ
ਤੇ ਨੰਬਰ ਵੀਰਾਂ ਦੇ ਡਿਸਪਲੇ ਤੇ ਚੱਲਦੇ ਹੀ ਪਏ ਹਨਾ।
ਹਾਂਜੀ।
ਤੇ ਤੁਸੀਂ ਇਹ ਟਰੈਕਟਰ ਜੇ ਲੈਣੇ ਤੇ
ਤੇ ਬਾਕੀ ਏਜੰਸੀ ਦੇ ਵਿੱਚ ਆਪਣੇ ਕੋਲ ਟਰੈਕਟਰ ਖੜੇ ਆ ਤੇ ਕਦੋਂ ਵੀ ਆ ਕੇ ਦੇਖ ਸਕਦੇ ਆ।
ਹਾਂ
ਹੋਰ ਵੀ ਟਰੈਕਟਰ, ਤਿੰਨ ਚਾਰ ਟਰੈਕਟਰ ਹੋਰ ਖੜੇ ਆਪਣੇ ਕੋਲ।
ਹੁੰਦੇ ਆ। ਹਾਂ, ਉਹ ਹੋਰ ਵੀ ਕੋਈ ਚਾਹੀਦੇ ਤਾਂ ਵੀ ਇਹਨਾਂ ਨੰਬਰਾਂ ਤੇ ਕਰ ਲਾਂਗੇ।
ਹਾਂਜੀ। ਹਾਂ ਹਾਂ, ਕੰਟੈਕਟ ਕਰ ਸਕਦਾ ਜੀ।
ਹਾਂ, ਹੋਰ ਵੀ ਕੋਈ ਟਰੈਕਟਰ ਇੱਥੇ ਕੱਟੇ ਹੋਏ ਆ ਵੀਰਾਂ ਨੇ, ਜੇ ਤੁਸੀਂ ਉਹ ਵੀ ਟਰੈਕਟਰ ਲੈਣੇ ਆ ਤੇ ਵੀਰਾਂ ਦੇ ਇਹਨਾਂ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਲਿਓ ਜਗਰਾਉਂ ਦੇ ਵਿੱਚ।
ਹਾਂਜੀ।
ਤੇ ਦਓ ਅੱਗੇ ਆਪਦੇ ਛੋਟੇ ਵੀਰ ਨੂੰ, ਨੰਬਰ ਡਿਸਪਲੇ ਤੁਹਾਨੂੰ ਦੱਸਿਆ ਚੱਲਦੇ ਪਏ। ਮਿਲਦੇ ਆ ਅਗਲੀ ਵੀਡੀਓ 'ਚ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।